ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ। ਕਿਸੇ ਵੀ ਪ੍ਰੋਜੈਕਟ ਤੇ, ਕਿਸੇ ਵੀ ਕਲਰ 'ਚ ਤੁਸੀਂ ਇਸ ਡਿਜ਼ਾਈਨ ਨੂੰ ਅਪਲਾਈ ਕਰ ਸਕਦੇ ਹੋ। ਲੇਡੀਜ਼ ਕਾਰਡੀਗਨ, ਸਕੀਵੀ, ਬਲਾਊਜ਼, ਬੱਚਿਆਂ ਦੇ ਕੋਟੀਆਂ, ਸਵੈਟਰ, ਕੈਪ, ਠੀਕ ਹੈ। ਕਲਰ ਤੁਸੀਂ ਜਿਹੜਾ ਆਪਣੀ ਮਰਜ਼ੀ ਨਾਲ ਲਗਾ ਸਕਦੇ ਹੋ। ਜਿਵੇਂ ਮੈਂ ਇਹ ਰੈੱਡ ਕਲਰ ਦੀ ਪਸ਼ਮ ਤੇ ਵਾਈਟ ਕਲਰ ਦੀ ਪਸ਼ਮ ਲਗਾਈ, ਠੀਕ ਹੈ। ਤੁਸੀਂ ਇਹ ਵਾਈਟ, ਇਹ ਰੈੱਡ ਕਰ ਸਕਦੇ ਹੋ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਤੇ ਜਿਹੜੇ ਆਪਣੀ ਡਿਜ਼ਾਈਨ ਦੀ ਪਹਿਲੀ ਸਿਲਾਈ ਆ, ਸਿੱਧੇ ਪਾਸੇ ਤੋਂ ਸ਼ੁਰੂ ਹੋਊਗੀ, 12 ਸਿਲਾਈਆਂ 'ਚ ਡਿਜ਼ਾਈਨ ਕੰਪਲੀਟ ਹੋ ਜਾਊਗਾ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਿਆ ਕਰੋ, ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਆ ਉਹ ਤੁਹਾਡੇ ਤੱਕ ਪਹੁੰਚ ਸਕੇ। ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਆਪਣਾ ਇਹ ਡਿਜ਼ਾਈਨ ਬਣਦਾ। ਜਦੋਂ ਤੁਸੀਂ ਕੁੰਡੇ ਲੈਣੇ ਆ, 4 4 4 ਇਸ ਤਰ੍ਹਾਂ ਕਰਕੇ ਲਾਸਟ ਤੇ ਇੱਕ ਕੁੰਡਾ ਵਾਧੂ ਰੱਖ ਲੈਣਾ, ਡਿਜ਼ਾਈਨ ਸੈੱਟ ਹੋ ਜਾਂਦਾ। ਤੇ ਚਲੋ ਫਿਰ ਸ਼ੁਰੂ ਕਰਦੇ ਹਾਂ ਆਪਾਂ ਡਿਜ਼ਾਈਨ ਦੀ ਪਹਿਲੀ ਸਿਲਾਈ। ਦੇਖੋ, ਪਹਿਲੀ ਸਿਲਾਈ ਡਿਜ਼ਾਈਨ ਦੀ ਆਊਗੀ ਸਿੱਧੀ, ਇੱਥੇ ਮੈਂ ਸਿੱਧੀ ਸਿਲਾਈ ਵੀ ਬਣਾ ਲਈ ਤੇ ਦੂਸਰੀ ਸਿਲਾਈ ਆਊਗੀ ਉਲਟੀ, ਠੀਕ ਹੈ। ਦੋ ਸਿਲਾਈਆਂ ਆਪਣੀਆਂ ਕੰਪਲੀਟ ਹੋ ਗਈਆਂ। ਤੀਸਰੀ ਸਿਲਾਈ ਮੈਂ ਬਣਾਉਣ ਜਾ ਰਹੀ ਹਾਂ ਹੁਣ। ਤੀਸਰੀ ਸਿਲਾਈ ਡਿਜ਼ਾਈਨ ਦੀ ਵਾਈਟ ਕਲਰ ਲਗਾਵਾਂਗੇ ਆਪਾਂ। ਜਿਹੜੀ ਆਪਾਂ ਸਿਲਾਈ ਸਿੱਧੀ ਬਣਾਈ, ਉਲਟੀ ਬਣਾਈ ਆ, ਉਹ ਆਪਾਂ ਜਿਹੜੇ ਕਲਰ ਦਾ ਬਾਰਡਰ ਬਣਾਇਆ ਹੋਊਗਾ ਉਸੇ ਨਾਲ ਬਣਾਉਣੀ ਹੈ। ਜਿਵੇਂ ਮੈਂ ਰੈੱਡ ਕਲਰ ਦਾ ਬਾਰਡਰ ਤੇ ਰੈੱਡ ਕਲਰ ਨਾਲ ਸਿੱਧੀ ਸਿਲਾਈ, ਫਿਰ ਉਲਟੀ ਸਿਲਾਈ ਕੰਪਲੀਟ ਕੀਤੀ ਹੈ। ਹੁਣ ਆਪਾਂ ਦੂਸਰਾ ਕਲਰ ਕੋਈ ਵੀ ਜਿਹੜਾ ਤੁਸੀਂ ਲਗਾਉਣਾ ਚਾਹੋ ਲਗਾ ਸਕਦੇ ਹੋ। ਵਾਧੂ ਕੁੰਡਾ ਆਪਾਂ ਬਣਾ ਲੈਣਾ। ਉਸ ਤੋਂ ਬਾਅਦ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਚੱਲੂਗਾ। ਤਿੰਨ ਕੁੰਡੇ ਆ ਗਏ ਆਪਣੇ ਸਿੱਧੇ, ਇੱਕ ਕੁੰਡਾ ਸਲਿੱਪ। ਤਿੰਨ ਕੁੰਡੇ ਆ ਗਏ ਆਪਣੇ ਸਿੱਧੇ, ਇੱਕ ਸਲਿੱਪ, ਤਿੰਨ ਕੁੰਡੇ ਸਿੱਧੇ ਹੀ, ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਅੱਗੇ ਅੱਗੇ ਰਿਪੀਟ ਜਿਹੜਾ ਕਰਦੇ ਜਾਵਾਂਗੇ। ਲਾਸਟ ਵਾਲੇ ਚਾਰ ਕੁੰਡੇ ਸਿੱਧੇ ਆ ਜਾਣਗੇ ਕਿਉਂਕਿ ਸਿੱਧੇ ਪਾਸੇ ਦੀ ਸਿਲਾਈ ਹੈ। ਦੇਖੋ ਇਸ ਤਰ੍ਹਾਂ ਤੀਸਰੀ ਸਿਲਾਈ ਕੰਪਲੀਟ ਹੋ ਗਈ ਡਿਜ਼ਾਈਨ ਦੀ। ਆ ਗਈ ਚੌਥੀ ਸਿਲਾਈ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਹੁਣ ਥ੍ਰੈਡ ਕਰਨਾ ਪਿੱਛੇ। ਤਿੰਨ ਕੁੰਡੇ ਸਿੱਧੇ ਜਿਹੜੇ ਉਧਰ ਸਿੱਧੇ ਬਣਾਏ ਆ, ਥ੍ਰੈਡ ਅੱਗੇ ਕਰਕੇ ਜਿਹੜਾ ਸਲਿੱਪ ਆ ਉਹਨੂੰ ਸਲਿੱਪ ਕਰ ਲੈਣਾ। ਥ੍ਰੈਡ ਪਿੱਛੇ ਤਿੰਨ ਕੁੰਡੇ ਸਿੱਧੇ, ਥ੍ਰੈਡ ਅੱਗੇ ਕਰਕੇ ਇੱਕ ਸਲਿੱਪ, ਥ੍ਰੈਡ ਪਿੱਛੇ ਤਿੰਨ ਕੁੰਡੇ ਸਿੱਧੇ, ਥ੍ਰੈਡ ਅੱਗੇ ਸਲਿੱਪ ਵਾਲਾ ਸਲਿੱਪ, ਤਿੰਨ ਕੁੰਡੇ ਸਿੱਧੇ, ਸਲਿੱਪ ਵਾਲਾ ਸਲਿੱਪ, ਤਿੰਨ ਕੁੰਡੇ ਸਿੱਧੇ, ਸਲਿੱਪ ਵਾਲਾ ਸਲਿੱਪ। ਲਾਸਟ ਵਾਲਾ ਉਲਟਾ ਬਣਾ ਲਾਂਗੇ ਕਿਉਂਕਿ ਉਲਟੇ ਪਾਸੇ ਦੀ ਸਿਲਾਈ ਹੈ। ਆਏ ਜੋ ਪੰਜਵੀਂ ਸਿਲਾਈ ਤੇ ਰਾਈਟ ਸਾਈਡ ਪਹਿਲਾ ਕੁੰਡਾ ਉਤਾਰਿਆ, ਉਸ ਤੋਂ ਬਾਅਦ ਤਿੰਨ ਕੁੰਡੇ ਸਿੱਧੇ, ਇੱਕ ਸਲਿੱਪ, ਸਲਿੱਪ ਵਾਲਾ ਸਲਿੱਪ, ਤਿੰਨ ਕੁੰਡੇ ਸਿੱਧੇ, ਇੱਕ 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 ਸਲਿੱਪ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਬਣਾ ਲੈਣੀ ਆ। ਲਾਸਟ ਤੇ ਆਪਣੇ ਚਾਰ ਕੁੰਡੇ ਸਿੱਧੇ ਆ ਜਾਂਦੇ ਆ। ਹੁਣ ਆ ਗਈ ਆਪਣੀ ਛੇਵੀਂ ਸਿਲਾਈ। ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਥ੍ਰੈਡ ਪਿੱਛੇ ਤਿੰਨ ਕੁੰਡੇ ਸਿੱਧੇ, ਥ੍ਰੈਡ ਅੱਗੇ ਜਿਹੜਾ ਉਧਰ ਸਲਿੱਪ ਹੈ ਸਲਿੱਪ, ਤਿੰਨ ਕੁੰਡੇ ਸਿੱਧੇ, ਥ੍ਰੈਡ ਅੱਗੇ ਇੱਕ ਸਲਿੱਪ। ਲਾਸਟ ਵਾਲਾ ਉਲਟਾ ਆ ਗਿਆ ਕਿਉਂਕਿ ਉਲਟੇ ਪਾਸੇ ਦੀ ਸਿਲਾਈ। ਹੁਣ ਆ ਗਈ ਆਪਣੇ ਡਿਜ਼ਾਈਨ ਦੀ ਸੱਤਵੀਂ ਸਿਲਾਈ। ਸੱਤਵੀਂ ਸਿਲਾਈ ਜਿਹੜਾ ਕਲਰ ਆਪਾਂ ਬਾਰਡਰ ਨੂੰ ਲਗਾਇਆ ਹੋਊਗਾ ਉਹਦੇ ਨਾਲ ਆਪਾਂ ਸਾਰੀ ਸਿਲਾਈ ਸਿੱਧੀ ਬਣਾ ਲੈਣੀ ਹੈ।
ਬਹੁਤ ਹੀ ਈਜ਼ੀ ਡਿਜ਼ਾਈਨ ਹੈ, ਸਿੱਧੇ ਉਲਟੀਆਂ ਸਲਾਈਆਂ ਦਾ ਆਪਣਾ ਡਿਜ਼ਾਈਨ। ਅੱਠਵੀਂ ਸਿਲਾਈ ਆ ਗਈ ਰੋਂਗ ਸਾਈਡ ਤੋਂ। ਸਾਰੀ ਸਿਲਾਈ ਆਪਾਂ ਉਲਟੀ ਬਣਾ ਲੈਣੀ ਹੈ। ਨੌਵੀਂ ਸਿਲਾਈ ਆ ਗਈ ਡਿਜ਼ਾਈਨ ਦੀ। ਵਾਈਟ ਕਲਰ ਲਗਾਉਣਾ ਆਪਾਂ, ਜੋ ਵੀ ਤੁਸੀਂ ਜਿਹੜੇ ਕਲਰ ਲਗਾਇਆ ਹੋਊਗਾ ਉਸ ਤਰ੍ਹਾਂ ਦੂਸਰਾ ਕਲਰ ਲਗਾ ਲੈਣਾ। ਨੌਵੀਂ ਸਿਲਾਈ, ਪਹਿਲਾ ਕੁੰਡਾ ਸਿੱਧਾ ਬਣਾਇਆ, ਦੂਸਰਾ ਬਣਾਇਆ, ਠੀਕ ਹੈ। ਹੁਣ ਆਪਣਾ ਇਹ ਤਿੰਨ ਕੁੰਡੇ ਜਿਹੜੇ ਆਪਾਂ ਇਹ ਵਾਈਟ ਨਾਲ ਬਣਾਉਣੇ ਆ, ਇਹਨੂੰ ਆਪਾਂ ਸਲਿੱਪ ਕਰਨਾ ਇਸ ਤਰ੍ਹਾਂ, ਠੀਕ ਹੈ। ਫਿਰ ਉਸ ਤੋਂ ਬਾਅਦ ਤਿੰਨ ਕੁੰਡੇ ਸਿੱਧੇ ਇਸ ਤਰ੍ਹਾਂ, ਇੱਕ ਸਲਿੱਪ, ਤਿੰਨ ਕੁੰਡੇ ਸਿੱਧੇ, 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 ਇੱਕ ਸਲਿੱਪ, ਲਾਸਟ ਤੇ ਦੋ ਕੁੰਡੇ ਸਿੱਧੇ ਆ ਜਾਣਗੇ ਇਸ ਤਰ੍ਹਾਂ। 10ਵੀਂ ਸਿਲਾਈ ਆ ਗਈ ਆਪਣੀ ਰੋਂਗ ਸਾਈਡ ਤੋਂ। ਸਾਰੀ ਸੌਰੀ ਥ੍ਰੈਡ ਪਿੱਛੇ ਜਿਹੜੇ ਉਧਰ ਸਿੱਧੇ ਬਣਾਏ ਇੱਧਰ ਵੀ ਸਿੱਧੇ ਬਣਾਵਾਂਗੇ, ਜਿਹੜਾ ਸਲਿੱਪ ਕੀਤਾ ਥ੍ਰੈਡ ਅੱਗੇ ਕਰਕੇ ਸਲਿੱਪ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਬਣਾਉਣੀ ਹੈ। ਜਿਹੜੇ ਉਧਰ ਸਿੱਧੇ ਬਣਾਏ ਆ ਤਿੰਨ ਕੁੰਡੇ ਇਸ ਤਰ੍ਹਾਂ ਸਿੱਧੇ ਬਣਾ ਲੈਣੇ, ਇੱਕ ਸਲਿੱਪ ਜਿਹੜਾ ਉਧਰ ਸਲਿੱਪ ਹੈ।
ਲਾਸਟ ਤੇ ਦੇਖੋ ਇੱਕ ਸਿੱਧਾ ਆ ਗਿਆ ਕੁੰਡਾ ਥ੍ਰੈਡ ਅੱਗੇ, ਇੱਕ ਉਲਟਾ, ਕਿਉਂਕਿ ਉਲਟੇ ਪਾਸੇ ਦੀ ਸਿਲਾਈ ਹੈ। 11ਵੀਂ ਸਿਲਾਈ ਆ ਗਈ ਡਿਜ਼ਾਈਨ ਦੀ, 9ਵੀਂ ਸਿਲਾਈ ਦੀ ਤਰ੍ਹਾਂ ਹੀ ਬਣੂਗੀ। ਜਿਹੜੇ ਕੁੰਡੇ ਸਿੱਧੇ ਬਣਾਏ ਸਿੱਧੇ ਬਣਾਵਾਂਗੇ, ਸਲਿੱਪ ਵਾਲਾ ਸਲਿੱਪ। 11ਵੀਂ ਸਿਲਾਈ ਸਾਰੀ ਇਸੇ ਤਰ੍ਹਾਂ ਬਣਾ ਲੈਣੀ ਹੈ। 12 ਸਿਲਾਈਆਂ 'ਚ ਡਿਜ਼ਾਈਨ ਕੰਪਲੀਟ ਹੋ ਜਾਂਦਾ ਹੈ। ਸਿਲਾਈਆਂ ਤੁਸੀਂ ਆਪਣੀ ਪੱਛਮ ਦੇ ਹਿਸਾਬ ਨਾਲ ਲੈਣੀਆਂ। 11ਵੀਂ ਸਿਲਾਈ ਜਿਹੜੀ ਆਪਣੀ ਹੋ ਗਈ ਕੰਪਲੀਟ, ਆ ਗਈ 12ਵੀਂ ਸਿਲਾਈ। ਜਿਹੜੇ ਕੁੰਡੇ ਉਧਰ ਸਿੱਧੇ ਇੱਧਰ ਸਿੱਧੇ ਬਣਾ ਲੈਣੇ, ਜਿਹੜਾ ਸਲਿੱਪ ਉਹਨੂੰ ਸਲਿੱਪ ਕਰ ਲੈਣਾ। ਸਲਿੱਪ ਆਪਾਂ ਥ੍ਰੈਡ ਅੱਗੇ ਕਰਕੇ ਕਰਨਾ। ਲਓ ਜੀ, 12 ਸਲਾਈਆਂ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ। ਤਾਂ ਇਸ ਤਰ੍ਹਾਂ ਜਿਹੜਾ ਆਪਣਾ ਡਿਜ਼ਾਈਨ ਬਣ ਕੇ ਆਉਂਦਾ, ਜਦੋਂ ਡਿਜ਼ਾਈਨ ਦੁਬਾਰਾ ਸ਼ੁਰੂ ਕਰਨਾ ਤਾਂ ਉਸੇ ਤਰ੍ਹਾਂ ਜਿਹੜਾ ਆਪਾਂ ਬਾਰਡਰ ਲਈ ਕਲਰ ਲਗਾਇਆ ਹੋਊਗਾ, ਜਿਵੇਂ ਹੁਣ ਮੇਰੇ ਕੋਲ ਰੈੱਡ ਕਲਰ ਹੈ, ਇਹਦੇ ਨਾਲ ਸ਼ੁਰੂ ਕਰਨੀ ਹੈ ਸਿੱਧੀ ਸਿਲਾਈ। ਤੁਹਾਨੂੰ ਮੈਂ ਸ਼ੁਰੂ ਕਰਕੇ ਦਿਖਾ ਦਿੰਨੀ ਹਾਂ। 12 ਸਿਲਾਈਆਂ ਕੰਪਲੀਟ ਹੋਣ ਤੋਂ ਬਾਅਦ ਡਿਜ਼ਾਈਨ ਦੀ ਪਹਿਲੀ ਸਿਲਾਈ ਆ ਗਈ। ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ, ਮੇਰੇ ਸਮਝਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਬਾਕੀ ਜੋ ਵੀ ਤੁਹਾਨੂੰ ਡਿਜ਼ਾਈਨ ਵਿੱਚ ਕੋਈ ਚੀਜ਼ ਨਾ ਸਮਝ ਆਵੇ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਪੁੱਛ ਸਕਦੇ ਹੋ।
ਪਹਿਲੀ ਸਿਲਾਈ ਡਿਜ਼ਾਈਨ ਦੀ ਦੁਬਾਰਾ ਸ਼ੁਰੂ ਹੋ ਗਈ ਆਪਣੀ। 12 ਸਿਲਾਈਆਂ ਕੰਪਲੀਟ ਕਰਕੇ ਡਿਜ਼ਾਈਨ ਦੀ ਪਹਿਲੀ ਸਿਲਾਈ ਦੁਬਾਰਾ ਸ਼ੁਰੂ ਹੋ ਜਾਂਦੀ ਹੈ। ਲਓ ਜੀ, ਦੂਸਰੀ ਸਿਲਾਈ ਉਲਟੀ ਬਣਾ ਲਾਂਗੇ। ਤੀਸਰੀ ਸਿਲਾਈ 'ਚ ਕਲਰ ਚੇਂਜ ਹੋ ਜਾਂਦਾ ਹੈ। ਜੋ ਵੀ ਤੁਸੀਂ ਦੂਸਰਾ ਕਲਰ ਲਗਾਇਆ ਹੋਊਗਾ, ਤੀਸਰੀ ਸਿਲਾਈ 'ਚ ਆਪਾਂ ਕਲਰ ਜਿਹੜਾ ਲਗਾ ਲੈਣਾ। ਪਹਿਲੀ ਸਿਲਾਈ ਆਪਣੀ ਬਾਰਡਰ ਵਾਲੇ ਕਲਰ ਨਾਲ ਹੀ ਬਣੂਗੀ, ਪਹਿਲੀ ਤੇ ਦੂਸਰੀ ਸਿਲਾਈ। ਲਓ ਜੀ, ਡਿਜ਼ਾਈਨ ਕੰਪਲੀਟ ਹੋ ਗਿਆ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ ਇੱਕ ਹੋਰ ਸੋਹਣਾ ਤੇ ਨਵਾਂ ਡਿਜ਼ਾਈਨ ਲੈ ਕੇ। ਬਾਕੀ ਮੇਰੇ ਚੈਨਲ ਤੇ ਜਾ ਕੇ ਜ਼ਰੂਰ ਵੇਖਿਓ, ਕਿਉਂਕਿ ਮੈਂ ਬਹੁਤ ਹੀ ਸੋਹਣੇ ਤੇ ਸੌਖੇ ਡਿਜ਼ਾਈਨ ਲੈ ਕੇ ਆਉਣੀ, ਤਾਂ ਜੋ ਤੁਸੀਂ ਉਹਨਾਂ ਨੂੰ ਆਸਾਨੀ ਨਾਲ ਬਣਾ ਸਕੋ। ਠੀਕ ਹੈ ਜੀ, thank you.